ਚਾਰ ਜਾਣੇ ਸੀਗੇ ਜੀ ਅਤੇ ਟਰਾਲੀ 'ਚ ਵੱਜਿਆ ਜੀ।
ਕੀ ਘਟਨਾ ਹੋਈ ਹੈ? ਤੁਹਾਡੇ ਕੀ ਲੱਗਦੇ ਸੀ?
ਮੇਰੇ ਰਿਸ਼ਤੇਦਾਰ ਸੀਗੇ ਜੀ ਅਤੇ ਐਕਸੀਡੈਂਟ ਹੋਇਆ ਅਤੇ ਇੱਧਰੋਂ ਜਾ ਰਹੇ ਸੀ।
ਕਿੱਥੋਂ ਜਾ ਰਹੇ ਸੀ, ਕਿੱਧਰ?
ਇਹ ਕਰਮ ਪੱਟੀ ਤੋਂ ਜਾ ਰਹੇ ਸੀਗੇ।
ਕਿੱਥੇ?
ਕੋਟਕਪੂਰੇ ਨੂੰ।
ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਟੂਲ ਟੈਕਸ ਕੋਲੇ ਹੋਇਆ ਜੀ।
ਕਿੰਨੇ ਜਣੇ ਸੀ ਕੀ?
ਚਾਰ ਜਾਣੇ ਸੀਗੇ ਜੀ ਅਤੇ ਟਰਾਲੀ 'ਚ ਵੱਜਿਆ ਜੀ।
ਕਿਸ ਤਰ੍ਹਾਂ ਦੀ ਹਾਲਤ ਹੈ?
ਇਹ ਹਾਲਤ ਹੀ ਇਹਨਾਂ, ਇੱਕ ਤਾਂ ਮਰੀਜ਼ ਅੰਦਰ ਪਿਆ ਜੀ ਐਮਰਜੈਂਸੀ 'ਚ, ਦੋ ਬਾਹਰ।
ਅ, ਤਿੰਨ ਪੇਸ਼ੈਂਟਸ ਦਾਖਲ ਹੋਏ ਆ ਜੀ। ਇਹਨਾਂ ਚੋਂ ਇੱਕ ਪੇਸ਼ੈਂਟ ਕਾਫੀ ਸੀਰੀਅਸ ਹੈ, ਉਹਦੇ ਸਿਰ ਦੀ ਵੀ ਸੱਟ ਹੈ, ਬਾਂਹ ਦੇ ਵੀ ਸੱਟਾਂ ਕਾਫੀ ਜ਼ਿਆਦਾ ਹੈਗੀਆਂ, ਟੈਂਡਨ ਵਗੈਰਾ ਉਹਦੇ ਟੁੱਟੇ ਹੋਏ ਆ। ਬਾਕੀ ਦੋ ਪੇਸ਼ੈਂਟ ਸਟੇਬਲ ਹੈ। ਅਜੇ ਸੀਟੀ ਸਕੈਨ ਵਗੈਰਾ ਕਰਕੇ ਦੇਖਦੇ ਹਾਂ ਜੀ, ਫਿਰ ਪਤਾ ਚੱਲੇਗਾ।
ਇੱਕ ਬੱਚਾ ਕਿਹਾ ਜਾ ਰਿਹਾ, ਬੱਚੇ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਠੀਕ ਲੱਗ ਰਹੀ ਹੈ ਜੀ, ਬਾਕੀ ਟੈਸਟ ਹਜੇ ਸਾਰਿਆਂ ਦੇ ਰਹਿੰਦੇ ਆ।
ਅੱਜ ਮਿਤੀ ਦੋ ਅੱਠ ਦੋ ਹਜ਼ਾਰ ਚੌਵੀ ਨੂੰ ਸਾਢੇ ਅੱਠ ਵਜੇ ਦੇ ਕਰੀਬ ਇੱਕ ਐਕਸੀਡੈਂਟ, ਮੁਕਤਸਰ ਕੰਨਿਓ ਗੱਡੀ ਕੋਟਕਪੂਰਾ ਰੋਡ ਵੱਲ ਨੂੰ ਜਾ ਰਹੀ ਸੀ ਅਤੇ ਕੋਟਕਪੂਰਾ ਰੋਡ ਤੋਂ ਮੁਕਤਸਰ ਵੱਲੋਂ ਇੱਕ ਟਰੈਕਟਰ ਆ ਰਿਹਾ ਸੀ। ਆਪਸੀ ਟੱਕਰ ਹੋਣ ਕਰਕੇ ਐਕਸੀਡੈਂਟ ਹੋਇਆ ਹੈ। ਸਾਨੂੰ ਦੋ ਜਦ ਇਤਲਾਹ ਮਿਲੀ, ਅਸੀਂ ਦੋ ਮਿੰਟਾਂ 'ਚ ਪਹੁੰਚ ਕੇ ਦਵਾ ਦਵਾ ਐਕਸੀਡੈਂਟ ਨੂੰ ਡੀਲ ਕੀਤਾ, ਚੱਕ ਮਰੀਜ਼ ਨੂੰ ਚੱਕ ਕੇ ਜਲਦੀ ਤੋਂ ਜਲਦੀ ਹਸਪਤਾਲ ਦਾਖਲ ਕਰਵਾਇਆ ਗਿਆ।
ਇਹ ਗੱਡੀ ਕਿੱਥੋਂ ਆ ਰਹੀ ਸੀ, ਕਿੱਥੇ ਜਾ ਰਹੀ ਸੀ, ਕੁਝ ਪਤਾ ਲੱਗਿਆ?
ਇਹ ਕਰਮਪੱਟੀ ਤੋਂ ਆ ਰਹੇ ਸੀ ਤੇ ਕੋਟਕਪੂਰੇ ਵੱਲ ਨੂੰ ਜਾ ਰਹੇ ਸੀ।
ਤੇ ਟਰਾਲਾ ਜਿਹੜਾ ਦੱਸਿਆ ਜਾ ਰਿਹਾ, ਉਹ ਕਿੱਥੋਂ ਦੇ ਆ ਰਹੇ ਸੀ?
ਟਰਾਲੇ ਦੇ ਮਾਲਕ ਜਿਹੜੇ ਆ ਡਰਾਈਵਰ, ਉਹ ਭੱਜ ਗਏ ਆ ਜੀ ਸਾਡੇ ਆਉਣ ਆਉਣ ਤੱਕ।
ਓਕੇ।